ਮੇਰਾ ਸਰਜੀਤ ਸਿੰਘ ਸਿੱਪੀ ਬੋਲਦਾ ਬ੍ਰਦਰ ਮੈਂ ਹਾਂਜੀ ਭਾਈ ਜੀ ਕੀ ਹਾਲ ਹੈ ਕੀ ਹਾਲ ਚਾਲ ਅੱਛਾ ਸਰਜੀਤ ਗੱਲ ਆਵਾ ਮੇਰੇ ਭਾਈ دیکھ ਮੈਂ ਤਾਂ ਤੇਰੀ ਛੋਟੇ ਵੀਰੇ ਵੀਡੀਓ ਦੇਖੀ ਤੇ ਮੈਨੂੰ ਸੱਚੀ ਦੁੱਖ ਹੋਇਆ ਵੀ ਤੇਰੇ ਨੇ ਸੱਟ ਲੱਗੀ ਤੇਰੀ ਫੈਮਿਲੀ ਸਫਰ ਕਰ ਰਹੀ ਹੈ ਉਸ ਚੀਜ਼ ਤੋਂ ਹਾਂਜੀ ਤੇ ਮੇਰੇ ਲਈ ਤਾਂ ਮਤਲਬ ਕੋਈ ਮੈਂ ਤਾਂ ਇਹ ਅਰਦਾਸ ਕਰਦਾ ਵੀ ਕਿਸੇ ਤੇ ਇਦਾਂ ਦਾ ਦਿਨ ਨਾ ਹੋਵੇ ਹਨ ਵੀ ਜਿਹੜਾ ਤੁਹਾਡੇ ਨਾਲ ਜਿਵੇਂ ਹੋਇਆ ਹੈ ਪਾਣ ਹਨਾ ਹਾਂਜੀ ਪਰ ਛੋਟੇ ਭਾਈ ਮੇਰਾ ਤਾਂ ਜਿਹੜਾ ਪਿੰਡ ਆ ਨਾ ਉਹ ਮੋਗੇ ਦੇ ਨਾਲ ਆ ਰੋਲੀ ਤੇ ਮੈਂ ਤੁਹਾਨੂੰ ਦੱਸਦਾ ਇਸ ਨੂੰ ਕਿ ਮੈਂ ਸਮਝਾ ਨਾ ਪਰੀ ਜਗਦਾ ਸੀ ਪਹਿਲਾਂ ਮੇਰੀ ਗੱਲ ਸੁਣ ਮੇਰਾ ਨਾ ਮੇਰੇ ਛੋਟੇ ਵੀਰ ਮੇਰਾ ਤਾਂ ਪਿੰਡ ਨਾ ਮੋਗੇ ਦੇ ਨਾਲ ਆ ਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਤੁਸੀਂ ਦੇਖੋ ਮੇਰੇ ਤਾਂ ਹੀ ਮਦਦ ਦੀ ਲੋੜ ਆ ਆਪਾਂ ਖੜੇ ਆ ਪਰਾਮਾ ਲਈ ਕੋਈ ਕਿਸੇ ਨੂੰ ਮੇਰੀ ਜਿੰਨੀ ਜੋਗਾ ਰੱਬ ਨੇ ਮੈਨੂੰ ਕੀਤਾ ਹੈ ਨਾ ਪਰ ਵੀਰ ਜੇ ਤੁਸੀਂ ਮੇਰਾ ਨਾਮ ਲੈਂਤਾ ਉਹ ਹੁਣ ਲੋਕ ਗਲਤ ਬੋਲ ਰਹੇ ਨੇ ਮੈਨੂੰ ਕੋਈ ਚਲੋ ਤੁਹਾਡੇ ਤੇ ਕੋਈ ਗੁੱਸਾ ਨਹੀਂ ਤੁਹਾਡੇ ਤੇ ਤਾਂ ਪਹਿਲਾਂ ਹੀ ਤੁਸੀਂ ਕਹਿੰਦੇ ਵੀ ਬਹੁਤ ਪਰ ਜਿਹੜਾ ਤੁਹਾਡਾ ਠੇਕੇਦਾਰ ਹੈ ਨਾ ਮੈਨੂੰ ਉਹਦਾ ਨੰਬਰ ਦਿਓ ਕਿਉਂਕਿ ਨਾ ਤਾਂ ਮੇਰੀ ਕੋਈ ਮਾਨਸੇ ਰਿਸ਼ਤੇਦਾਰੀ ਆ ਨਾ ਸਾਡੇ ਕੋਈ ਵਿਆਹ ਹੈ ਉਧਰ ਮਾਨਸੇ ਕੋਈ ਤੇ ਨਾ ਹੀ ਸਾਡਾ ਕੋਈ ਉਧਰ ਸੁਣੋ ਨਾ ਸੁਣੋ ਮੇਰੇ ਭਾਈ ਗੱਲ ਮੇਰੀ ਨਾ ਕੋਈ ਲੈਣਾ ਦੇਣਾ ਪਰ ਦੇਖੋ ਤੁਹਾਡੀ ਇਹ ਗੱਲ ਕਹਿਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਹਨਾ ਠੀਕ ਹੈ ਜੀ ਵੀ ਇਦਾਂ ਕਰਕੇ ਵੀ ਹਨਾ ਸਿੱਪੀ ਹੋਣਾ ਦਾ ਐਕਸੀਡੈਂਟ ਹੈ ਜਦੋਂ ਤੁਸੀਂ ਇੰਟਰਵਿਊ 'ਚ ਬੋਲਿਆ ਕਿ ਸਿੱਪੀ ਦੇ ਜਿਹੜਾ ਸੀਗਾ ਆਪਣਾ ਉਹ ਨਾਲ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਵਿਆਹ ਖਰਾਬ ਹੋ ਗਿਆ ਤੇ ਇਹ ਨਾ ਮੇਰਾ ਵੀਰ ਤੁਹਾਨੂੰ ਠੇਕੇਦਾਰ ਨਾਲ ਗੱਲ ਕਰਨੀ ਚਾਹੀਦੀ ਸੀ ਮੈਨੂੰ ਤੁਸੀਂ ਠੇਕੇਦਾਰ ਦਾ ਨੰਬਰ ਦਿਓ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ ਕਿਉਂਕਿ ਛੋਟੇ ਵੀਰ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਨਾਲ ਯਾਰ ਨਾ ਆਪਣੀ ਕੀ ਗੱਲ ਹੈ ਮੈਂ ਤੁਹਾਨੂੰ ਦੱਸਾਂ ਜੀ ਕੁਝ ਸੁਣੋ ਦੱਸੋ ਦੱਸੋ ਜੀ ਡੈਫੀਨਿਟਲੀ ਦੱਸੋ ਮੇਰਾ ਭਰਾ ਮਾਣਸਾ ਜਵਾਰ ਕੇ ਰੋਡ ਤੇ ਨਾ ਇੱਕ ਟਾਈਲਸ ਬਣੀ ਹੋਈ ਹੈ ਡੀਡੀ ਫੋਰਟ ਅੱਛਾ ਉੱਥੇ ਉਸ ਬੰਦੇ ਦਾ ਕਰੋਕਰੀ ਦਾ ਕੰਮ ਸੀ ਓਕੇ ਤੇ ਅਸੀਂ ਉਹਦੇ ਕੋਲੇ ਕੰਮ ਕਰਦੇ ਸੀਗੇ ਵੇਟਰ ਦਾ ਕੰਮ ਕਰਦਾ ਸੀ ਮੈਂ ਤੇ ਅਸੀਂ ਕਈ ਮੁੰਡੇ ਸੀਗੇ ਮਤਲਬ ਠੀਕ ਹੈ ਨਾਲ ਮੇਰੇ ਸਕੇ ਚਾਚੇ ਦਾ ਮੁੰਡਾ ਸੀ ਪਿੰਡ ਚੋਂ ਦੋ ਲੜਕੇ ਹੋਰ ਸੀ ਬਿਲਕੁਲ ਸਹੀ ਤੇ ਉੱਥੋਂ ਸਾਨੂੰ ਉਹ ਲੈ ਕੇ ਗਏ ਆ ਉਹਨਾਂ ਦਾ ਸੀ ਉਹਨਾਂ ਕੋਲੇ ਸਿੱਧਾ ਕੰਮ ਕਰਿਆ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਤੋਂ ਟਰੱਕ ਲੋਡ ਕਰਵਾਏ ਆ ਦੋ ਨਹੀਂ ਨਹੀਂ ਮੈਂ ਤੇਰੀ ਗੱਲ ਸਮਝ ਗਿਆ ਮੇਰੀ ਗੱਲ ਸੁਣੋ ਦੇਖੋ ਮੇਰੀ ਮੇਰੀ ਗੱਲ ਸੁਣੋ ਤੁਹਾਡਾ ਐਕਸੀਡੈਂਟ ਹੋਇਆ ਤੁਹਾਡਾ ਨੁਕਸਾਨ ਹੋਇਆ ਇਹ ਬਹੁਤ ਮਾੜੀ ਮਾੜੀ ਗੱਲ ਹੋਈ ਮੈਂ ਕਹਿੰਦਾ ਪਰ ਮੇਰੇ ਵੀਰ ਛੋਟੀ ਜੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੀ ਕਦੇ ਫੋਨ ਤੇ ਨਹੀਂ ਗੱਲ ਹੋਈ ਹਨਾ ਅੱਜ ਤੱਕ ਮੈਂ ਤੁਹਾਨੂੰ ਉਹੀ ਦੱਸਦਾ ਜੀ ਪੂਰੀ ਗੱਲ ਨਹੀਂ ਮੇਰੀ ਗੱਲ ਤਾਂ ਸੁਣਾ ਨਾ ਪਹਿਲਾਂ ਮੈਂ ਤੁਹਾਡੀ ਫਸਾਰੀ ਸੁਣੂੰਗਾ ਮੇਰਾ ਪਰਾ ਗੱਲ ਸੁਣਾ ਹਾਂਜੀ ਹਾਂਜੀ ਆਪਣੀ ਕਦੇ ਫੋਨ ਤੇ ਗੱਲ ਹੋਈ ਅੱਜ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਸੁਣ ਤਾ ਪਹਿਲਾਂ ਮੇਰੀ ਤਾਂ ਸੁਣ ਲੈ ਯਾਰ ਪਹਿਲਾਂ ਮੈਨੂੰ ਇਹ ਦੱਸ ਵੀ ਆਪਣੀ ਗੱਲ ਹੋਈ ਕਦੇ ਹਾਂ ਨਾ ਦੱਸ ਨਹੀਂ ਜੀ ਨਹੀਂ ਹੋਈ ਨਾ ਮੇਰਾ ਭਾਈ ਹੁਣ ਤੁਸੀਂ ਇੰਟਰਵਿਊ 'ਚ ਮੇਰਾ ਵੀਰ ਤੁਸੀਂ ਕਹਤਾ ਕਿ ਇਦਾਂ ਕਰਕੇ ਸਾਡੀ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਤੁਹਾਡੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੇਰੀ ਤਾਂ ਯਾਰ ਮਾਨਸੇ ਦੇ ਵਿੱਚ ਤਾਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਚਲ ਤਾ ਸੁਣ ਲੈ ਮੈਂ ਤੇਰੀ ਸਾਰੀ ਸੁਣੂਗਾ ਮੇਰੀ ਮਾਨਸੇ ਦੇ ਵਿੱਚ ਜਾਂ ਉਧਰਲੇ ਏਰੀਆ 'ਚ ਸਾਡੀ ਤਾਂ ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ ਹੈ ਨਹੀਂ ਔਰ ਮੇਰੀ ਸਿਸਟਰ ਦਾ ਵਿਆਹੜਾ ਉਹ 2002 ਚ ਹੋ ਗਿਆ ਮੇਰਾ ਨਾ ਵੱਡੀ ਭੈਣ ਦਾ ਹਨ ਅਸੀਂ ਮੋਗੇ ਤੋਂ ਬਿਲੋਂਗ ਕਰਦੇ ਆ ਮੇਰਾ ਭਾਈ ਹੁਣ ਤੁਹਾਡੇ ਨਾ ਦੇਖੋ ਤੁਸੀਂ ਕਿਸੇ ਦੇ ਕਹਿਣ ਤੇ ਤੁਹਾਨੂੰ ਠੇਕੇਦਾਰ ਨੇ ਕਿਹਾ ਤਾਂ ਮੇਰਾ ਨਾਲ ਤਾਂ ਠੇਕੇਦਾਰ ਨਾਲ ਵੀ ਮੈਂ ਗੱਲ ਕਰਨੀ ਚਾਹੂੰਗਾ ਕੋਈ ਗੁੱਸਾ ਨਹੀਂ ਹੋਵੇ ਲੋਕੀ ਬਿਲਕੁਲ ਕਰੋ ਨਹੀਂ ਨਹੀਂ ਬਿਲਕੁਲ ਕਰੋ ਮੈਨੂੰ ਕੋਈ ਨਾ ਗੁੱਸਾ ਨਹੀਂ ਮੇਰੇ ਭਾਈ ਤੁਹਾਡਾ ਨੁਕਸਾਨ ਹੋਇਆ ਮੈਂ ਤਾਂ ਫਿਰ ਵੀ ਉਸ ਚੀਜ਼ ਦਾ ਦੁੱਖ ਪ੍ਰਗਟ ਕਰਦਾ ਮੇਰਾ ਵੀਰ ਹਨ ਤੇ ਤੁਸੀਂ ਹੁਣ ਤੁਸੀਂ ਦੱਸੋ ਕੀ ਦੱਸਣਾ ਸੀ ਦੱਸੋ ਜਿਹੜਾ ਸਾਡਾ ਠੇਕੇਦਾਰ ਸੀ ਨਾ ਹਾਂਜੀ ਤੇ ਅਸੀਂ ਤਾਂ ਉਹਨਾਂ ਨੂੰ ਕਹੇ ਸੀ ਵੀ ਸਾਡਾ ਵੀ ਐਕਸੀਡੈਂਟ ਹੋਇਆ ਵੀ ਭਾਈ ਅਸੀਂ ਤਾਂ ਪਹਿਲੇ ਗਰੀਬ ਕਰੂਗਾ ਹਨਾ ਸਾਡੇ ਕੋਲ ਕੋਈ ਹੈ ਨਹੀਂ ਤਾਂ ਇੱਥੇ ਕਿੱਥੋਂ ਇਲਾਜ ਕਰਵਾਵਾਂਗੇ ਤੇ ਉਹਨੂੰ ਆਖਿਆ ਵੀ ਸਾਨੂੰ ਕੋਈ ਸਾਨੂੰ ਤੁਸੀਂ ਸਹਾਰਾ ਦਿਓ ਪਈ ਸਾਡਾ ਇਲਾਜ ਕਰਵਾ ਦਿਓ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਪੈਸੇ ਤੱਕ ਤਾਂ ਸਾਨੂੰ ਕੋਈ ਮਤਲਬ ਹੀ ਨਹੀਂ ਬਿਲਕੁਲ ਤੇ ਉਹਨੇ ਸਾਨੂੰ ਕੀ ਕਿਹਾ ਉਹਦਾ ਕਰੋਨਾ ਉਹਦਾ ਕਰੋਨਾ ਬਣਦਾ ਨਾ ਜਿੱਦੇ ਨਾਲ ਤੁਸੀਂ ਕੰਮਤੇ ਗਏ ਉਹਦਾ ਕਰੋਨਾ ਬਣਦਾ ਬਿਲਕੁਲ ਸਹੀ ਕਹਿ ਰਹੇ ਤੁਸੀਂ ਤੇ ਉੱਥੇ ਸਾਡੇ ਪਿੰਡ ਦੀ ਪੰਚਾਇਤ ਵੀ ਗਈ ਸੀ ਉਹਨਾਂ ਦੇ ਕੋਲੇ ਠੀਕ ਹੈ ਹੈਲਥ ਦੇ ਵਿੱਚ ਠੀਕ ਹੈ ਤੇ ਉਹਨਾਂ ਨੇ ਅੱਗੋਂ ਸਾਨੂੰ ਕੀ ਜਵਾਬ ਦਿੱਤਾ ਕਹਿੰਦੇ ਅਸੀਂ ਤੁਹਾਡੇ ਕੋਲ ਆਵਾਂਗੇ ਘਰੇ ਠੀਕ ਹੈ ਮਤਲਬ ਉਹਨਾਂ ਨੇ ਸਾਨੂੰ ਉਸਨੇ ਉਸ ਟਾਈਮ ਸੰਡੇ ਦਾ ਦਿਨ ਦਿੱਤਾ ਸੀ ਸੰਡੇ ਵੀ ਹੈ ਸੰਡੇ ਨੂੰ ਉਹ ਨਹੀਂ ਹੈ ਦੁਬਾਰੀ ਉਹਨਾਂ ਕੋਲ ਉਹ ਜਿਹੜੇ ਮੁੰਡਿਆਂ ਨਾਲ ਕੰਮ ਕਰਦੇ ਸੀ ਅਸੀਂ ਤੇ ਉਹ ਠੇਕੇਦਾਰ ਸਾਡੇ ਕੋਲੇ ਆਏ ਸਾਡੇ ਪਿੰਡ ਬਿਲਕੁਲ ਰ ਮਸਾਲਾ ਦੇ ਵਿੱਚ ਓਕੇ ਤੇ ਉੱਥੇ ਆ ਕੇ ਉਹਨਾਂ ਨੇ ਸਾਨੂੰ ਕੀ ਦੱਸਿਆ ਕਹਿੰਦੇ ਕਿ ਵੀ ਭਾਈ ਸਾਡੀ ਉਹਨਾਂ ਨੇ ਦੇਖੋ ਥੋੜਾ ਨਾ ਉਹਨਾਂ ਨੇ ਸਿੱਧਾ ਲਿਆ ਸਾਡੇ ਕੋਲੇ ਹੂੰ ਮੈਂ ਤੁਹਾਨੂੰ ਉਹੀ ਮੈਂ ਤਾਂ ਵੀਡੀਓ 'ਚ ਵੀ ਜੇ ਮੈਨੂੰ ਜਿਹੜੀ ਗੱਲ ਜਿੱਦਾਂ ਕਹੀ ਗਈ ਮੈਂ ਤਾਂ ਉਦਾਂ ਹੀ ਬੋਲੀ ਆ ਮੈਂ ਨਹੀਂ ਮੈਨੂੰ ਮੈਂ ਮੈਂ ਛੋਟੇ ਭਾਈ ਕੋਈ ਛੋਟੇ ਭਾਈ ਕੋਈ ਗੁੱਸਾ ਨਹੀਂ ਮੈਨੂੰ ਤੇਰੇ ਨਾਲ ਦੇਖ ਮੈਂ ਤਾਂ ਕਹਿੰਦਾ ਤੇਰਾ ਨੁਕਸਾਨ ਹੋਇਆ ਰੱਬ ਤੈਨੂੰ ਤੰਦਰੁਸਤੀ ਬਖਸ਼ੇ ਪਰ ਮੈਂ ਪਤਾ ਕੀ ਕਹਿਣਾ ਚਾਹੁੰਦਾ ਮੇਰੇ ਵੀਰ ਜਿਹੜਾ ਠੇਕੇਦਾਰ ਦਾ ਸਾਨੂੰ ਨੰਬਰ ਦਿਓ ਅਸੀਂ ਉਹਦੇ ਨਾਲ ਗੱਲ ਤਾਂ ਕਰਕੇ ਉਸ ਬੰਦੇ ਨਾਲ ਵੀਤੋ ਭਾਈ ਮੇਰਾ ਨਾ ਕਿਉਂ ਲੈ ਰਿਆ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ ਨਾ ਕਾਰਨ ਕੀ ਆ ਦੇਖੋ ਥੋੜੇ ਹੁਣ ਤੁਸੀਂ ਦੇਖੋ ਥੋੜੂ ਜਿਹਾ ਜਦੋਂ ਆ ਗੱਲ ਕਹਤੀ ਥੋਡੇ ਪੇਰੈਂਟਸ ਨੂੰ ਤੇਰੀ ਫੈਮਿਲੀ ਚ ਤੈਨੂੰ ਕਿੰਨਾ ਦੁੱਖ ਹੋਇਆ ਹੋਊਗਾ ਮੇਰੇ ਮੇਰੇ ਬਾਰੇ ਸੋਚ ਕੇ ਯਾਰ ਵੀ ਜੇ ਨੰਬਰ ਪਤਾ ਕੀ ਆ ਸਾਡੇ ਤਾਂ ਪਿਛਲੇ ਸਾਲ ਮੇਰੇ ਡੈਡੀ ਦੀ ਵੀ ਡੈਥ ਹੋ ਗਈ ਆਰ ਮੀਰਾ ਗਿਰ ਗਿਆ ਸੀ ਹੁਣ ਮਾਂ ਕੀ ਮੇਰੀ ਮੈਨੂੰ ਸਾਂਭਦੀ ਏ ਸਾਡੇ ਤਾਂ ਕੋਈ ਨਹੀਂ ਕਮੋ ਮੈਂ ਤੈਨੂੰ ਉਹੀ ਦੱਤੂ ਕਹਿ ਰਿਹਾ ਨਾ ਮੇਰੀ ਗੱਲ ਸੁਣ ਨਾ ਮੈਨੂੰ ਮੇਰੇ ਲਈ ਤਾਂ ਦੁੱਖ ਦੀ ਗੱਲ ਆ ਮੇਰਾ ਭਾਈ ਮੈਂ ਤਾਂ ਤੇਰੇ ਲਈ ਸੈਡ ਫੀਲ ਕਰਦਾ ਕਿ ਤੇਰੇ ਤੇ ਜਿਹੜਾ ਜਿਹੜਾ ਆ ਦੁੱਖਾਂ ਦਾ ਵੀਰੇ ਏਡਾ ਵੱਡਾ ਸਿਸਟਮ ਡਿੱਗ ਪਿਆ ਪਰ ਤੂੰ ਹੁਣ ਜਦ ਤੂੰ ਮੇਰੇ ਬਾਰੇ ਸੋਚ ਕੇ ਦੇਖੇ ਦੇਖੋ ਨਾ ਆਪਣਾ ਤਾਂ ਕੋਈ ਰੌਲਾ ਨਹੀਂ ਆਪਸ ਵਿੱਚ ਕੋਈ ਵੀ ਉਹ ਬੰਦੇ ਨੇ ਮੇਰਾ ਨਾਮ ਲੈਤਾ ਹਨਾ ਮੇਜੋਦੋਂ ਮੈਂ ਹੁਣ ਰਾਤ ਨੂੰ న్యూਸ ਦੇਖੀ ਆ ਲੋਕ ਥੱਲੇ ਗਲਤ ਬੋਲਦੇ ਆ ਤੇ ਮੇਰਾ ਵੈਸੇ ਅਸੀਂ ਹੁਣ ਸ਼ੂਟ ਤੇ ਸੀ ਮੈਂ ਕਹਿਰ ਵੀ ਆਪਾਂ ਪੁੱਛ ਗਏ ਤਾਂ ਸਹੀ ਭਰਾ ਨੂੰ ਯਾਰ ਵੀ ਮੈਨੂੰ ਹਰਾਨੀ ਹੁੰਦੀ ਮੈਂ ਆਪ ਪੁੱਛੀ ਜਾਂਦਾ ਮੇਰੇ ਘਰ ਦੇ ਮੈਨੂੰ ਕਹਿ ਰਹੇ ਨੇ ਕਿ ਯਾਰ ਵੀ ਆਪਣਾ ਤਾਂ ਵੀ ਕੀ ਚੱਕਰ ਨਹੀਂ ਹੈਗਾ ਵੀ ਇਹ ਕੀ ਰੋਲਾ ਹੈਗਾ ਤੇ ਮੈਂ ਤਾਂ ਤੈਨੂੰ ਹੁਣ ਦੇਖ ਤੈਨੂੰ ਤੈਨੂੰ ਠੇਕੇਦਾਰ ਨੇ ਕਿਹਾ ਤਾਂ ਹਨਾ ਇਦਾਂ ਕਰਕੇ ਤੇਰਾ ਵੀ ਕਸੂਰ ਨਹੀਂ ਪਰ ਤੁਹਾਡੇ ਦਿਮਾਗ ਦੇ ਵਿੱਚ ਮੇਰੇ ਲਈ ਕਿੰਨਾ ਗਲਤ ਗਿਆ ਹੋਊਗਾ ਵੀ ਯਾਰ ਵੀ ਕਿੰਨਾ ਮਾੜਾ ਬੰਦਾ ਐ ਸਿੱਪੀ ਗਿਆ ਹੀ ਹੋਊ ਨਾ ਮੇਰਾ ਭਾਈ ਕਿਉਂਕਿ ਤੁਹਾਡਾ ਕੀ ਹੈ ਭਾਈ ਜੇ ਤਾਂ ਸੀ ਉੱਥੇ ਜਾ ਕੇ ਸਾਨੂੰ ਉੱਥੇ ਕਿਆ ਹੁੰਦਾ ਫਿਰ ਵੀ ਬੰਦਾ ਆ ਪਾ ਕੇ ਘਰੇ ਜੇ ਲੋ ਸਾਡੇ ਕੋਲ ਘਰੇ ਵੀ ਚਲੋ ਸਾਡਾ ਘਰ ਤਾਂ ਹੀ ਨਹੀਂ ਸਾਡੇ ਕੋਲੇ ਧਰਮਸਾਲਾ ਚਾਹੀਆ ਮੇਰਾ ਭਾਈ ਮੈਂ ਤਾਂ ਰੱਬ ਨੂੰ ਬਰਦਾਸ਼ਤ ਕਰਦਾ ਤੇ ਕੋਈ ਚੱਕਰ ਨਹੀਂ ਮੈਂ ਨੰਗਦਾ ਕਰਦਾ ਤੁਹਾਡੇ ਕੋਲੇ ਹੋ ਕੇ ਵੀ ਜਾਊਗਾ ਪਰ ਮੇਰੇ ਵੀਰ ਅਸਲ ਦੇ ਵਿੱਚ ਪਤਾ ਗੱਲ ਕੀ ਤੋਂ ਮੈਨੂੰ ਠੇਕੇਦਾਰ ਦਾ ਨੰਬਰ ਜਰੂਰ ਪਤਾ ਕਰਕੇ ਦੱਸ ਤਾਂ ਕਿ ਉਸ ਬੰਦੇ ਨਾਲ ਸੀ ਗੱਲ ਕਰੀਏ ਕਿ ਭਰਾ ਸਾਡਾ ਕੀ ਲੈਣਾ ਦੇਣਾ ਜੀ ਦੇ ਵਿੱਚ ਤੂੰ ਕਿਉਂਕਿ ਕਾਰਨ ਕੀ ਹੈ ਆਰਟਿਸਟ ساری ਉਮਰ ਮਿਹਨਤ ਕਰਕੇ ਆਪਦੀ ਇੱਕ ਇਮੇਜ ਬਣਾਉਂਦਾ ਸਮਝਦਾ ਨਾ ਜੀ ਬਿਲਕੁਲ ਜੀ ਬਿਲਕੁਲ ਵੀ ਇਹ ਮੇਰੀ ਵੀ ਇਹ ਜ਼ਿੰਦਗੀ ਦੀ ਕਮਾਈ ਹੈ ਹੁਣ ਉਹਦੇ ਵਿੱਚ ਤੁਸੀਂ ਕਹਿੰਦਾ ਦੇਖੋ ਤੁਹਾਡਾ ਨੁਕਸਾਨ ਏਡਾ ਵੱਡਾ ਹੋਇਆ ਵਾ ਵੀ ਮੈਂ ਉਹਦੇ ਲਈ ਰੱਬ ਤੋਂ ਵੀ ਮਾਫੀ ਮੰਗਦਾ ਵੀ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ ਪਰ ਉਹ ਤੁਹਾਡੇ ਇਹ ਕਹਿਣ ਕਰਕੇ ਲੋਕਾਂ 'ਚ ਸਾਡੇ ਲਈ ਕਿੰਦੀ ਗਲਤ ਜਾਂਦੀ ਹੈ ਰਸਿੱਪੀ ਹੁਣੀ ਏਡੇ ਮਾੜੇ ਬੰਦੇ ਆ ਵੀ ਜਿਹੜੀ ਆ ਗੱਲ ਕਹਿੰਦੇ ਵੀ ਤੁਹਾਡੇ ਕਰਕੇ ਵੀ ਜਵੇਂ ਹੋ ਚੁੱਕਿਆ ਤਾਂ ਕਿ ਹਾਂ ਯਾਰ ਵੀ ਤੇਰੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੈਨੂੰ ਤਾਂ ਪਤਾ ਹੀ ਹੁਣ ਲੱਗਾ ਇਸ ਗੱਲ ਦਾ ਕਿਉਂਕਿ ਮੇਰੇ ਤਾਂ ਨੌਲੇਜ ਹੀ ਨਹੀਂ ਸੀਗੀ ਮੈਂ ਤਾਂ ਮੈਨੂੰ ਕਿਸੇ ਨੇ ਰਾਤ ਨਾ ਕਲਿੱ ਯੋਦਮੇ ਦੇਖੀ ਆ ਤੇਰੇ ਵਾਲੀ ਕਲਿੱਪ ਤੇ ਮੇਰਾ ਵੀਰ ਆਪਣਾ ਨਾ ਮੇਰਾ ਕੋਈ ਉਧਰ ਹੈ ਨਹੀਂ ਰਿਸ਼ਤੇਦਾਰੀ ਤੇ ਜਿਹੜਾ ਤੁਹਾਡਾ ਠੇਕੇਦਾਰ ਆ ਜਿਹੜਾ ਵੀ ਆ ਤੂੰ ਮੈਨੂੰ ਉਹਦਾ ਨੰਬਰ ਦੇ ਅਸੀਂ ਉਹਦੇ ਦਾਲੇ ਹੁੰਨੇ ਆ ਵੀ ਭਾਈ ਤੂੰ ਮੁੰਡੇ ਦੀ ਹੈਲਪ ਕਿਉਂ ਨਹੀਂ ਕਰਦਾ ਅਸੀਂ ਉਹਦੀ ਰੀਲ ਅਸੀਂ ਉਹਦੀ ਬੰਨ ਦੇ ਨਾਲ ਅਸੀਂ ਜਿੰਨੀ ਜੋਗੀ ਹੋਏ ਅਸੀਂ ਵੀ ਗੇੜਾ ਮਾਰ ਕੇ ਜਾਵਾਂਗੇ ਜਰੂਰ ਜੀ ਜਰੂਰ ਸਮਝ ਗਿਆ ਨਾ ਮੇਰਾ ਭਾਈ ਹਾਂਜੀ ਹਾਂ ਹਾਂ ਤੇ ਤੂੰ ਆ ਨੰਬਰ ਕੋਈ ਨਹੀਂ ਸੇਵ ਕਰ ਲਈ ਤੇ ਮੈਨੂੰ ਠੇਕੇਦਾਰ ਦਾ ਨੰਬਰ ਜਰੂਰ ਪਤਾ ਕਰਕੇ ਦੇ ਮੇਰਾ ਭਾਈ ਮਿਲ ਜੂਗਾ ਦਾ ਨੰਬਰ ਕੀ ਨਾ ਸੀ ਉਹਦਾ ਠੇਕੇਦਾਰ ਦਾ ਉਦੋਂ ਨਿੱਕਾ ਹੈ ਜੀ ਨਿੱਕਾ ਕਿੱਥੋਂ ਦਾ ਰਹਿਣ ਵਾਲਾ ਸੀ ਮੇਰਾ ਵੀਰ ਉਹ ਉਹ ਮਾਨਸਾ ਦਾ ਹੀ ਹੈ ਭਾਈ ਉੱਥੋਂ ਦਾ ਹੀ ਨਿੱਕਾ ਮਾਨਸਾ ਠੀਕ ਹੈ ਤੁਸੀਂ ਦਿਓ ਨੰਬਰ ਮੇਰਾ ਵੀਰ ਇੱਕ ਵਾਰੀ ਉਹਦਾ ਮੜਾ ਜੀ ਪਤਾ ਕਰਕੇ ਕੋਈ ਗੱਲ ਨਹੀਂ ਮੈਂ ਤੁਹਾਨੂੰ ਪਤਾ ਕਰਕੇ ਦਿੰਦਾ ਹੁਣ ਇਸ ਵਕਤ ਮੈਂ ਹਸਪੀਟਲ 'ਚ ਮੇਰੀ ਸਰਜਰੀ ਹੋਣੀ ਹੈ ਤੋ ਕੋਈ ਨਹੀਂ ਮਾਲਕ ਮੇਰ ਕਰੇ ਅਰਦਾਸ ਕਰਦੇ ਪ੍ਰਮਾਤਮਾ ਤਨ ਤੰਦਰੁਸਤੀ ਬਖਸ਼ੇ ਤੇ ਕੋਈ ਨਹੀਂ ਤੂੰ ਮੈਨੂੰ ਨੰਬਰ ਜਰੂਰ ਪਤਾ ਕਰਕੇ ਦੀ ਜਦੋਂ ਵੀ ਤੇਰਾ ਠੀਕ ਲੱਗਾ ਤਾਂ ਨੰਬਰ ਤੈਨੂੰ ਪਤਾ ਕਰਕੇ ਚੰਗਾ ਹਾਂ ਇਹ ਤੁਹਾਡਾ ਆਪਦਾ ਨੰਬਰ ਹੈ ਜੀ ਮੈਂ ਇਹ ਇਹ ਮੇਰੇ ਭਰਾ ਦਾ ਹੀ ਨੰਬਰ ਆ ਅਸੀਂ ਇਕੱਠੇ ਹੀ ਹੁੰਨੇ ਆ ਜਿਕੇ ਤੇ ਆਸੇ ਪਾਸੇ ਵੀ ਮੈਨੂੰ ਸੁਨੇਹਾ ਮਿਲ ਜੂਗਾ ਨਾ ਕੋਈ ਚੱਕਰ ਵਾਲੀ ਗੱਲ ਨਹੀਂ ਕੋਈ ਗੱਲ ਨਹੀਂ ਓਕੇ ਮੇਰਾ ਭਾਈ ਟੇਕ ਕੇਅਰ ਓਕੇ ਚੰਗਾ ਜੀ ਹੈਲੋ ਹਾਂਜੀ ਹਾਂਜੀ ਭਾਈ ਅ ਬ੍ਰਦਰ ਪੁੱਛਣਾ ਸੀਗਾ ਜੀ ਮਤਲਬ ਕਿਹੜੇ ਸਿੰਗਰ ਸੀਗੇ ਜੀ ਉਹ ਪੰਜਾਬ ਦੇ ਸਿੱਪੀ ਗੇ ਲੋਈ ਆਪਾਂ ਤੁਸੀਂ ਕਿੱਥੋਂ ਬੋਲਦੇ ਹੋ ਵੀਰੇ ਕਿਹੜੀ ਜਗ੍ਹਾ ਆਪਣੀ ਬਰਨਾਲੇ ਤੋਂ ਆਂ ਜੀ ਬਰਨਾਲੇ ਤੋਂ ਓਕੇ ਓਕੇ ਵੀਰੇ ਐਕਸੀਡੈਂਟ ਕਿੱਥੇ ਹੋਇਆ ਸੀ ਆਪਣਾ ਮਾਈ ਸਰਖਾਨੇ ਜੀ ਹਾਂਜੀ ਮਾਈ ਸਰਖਾਨੇ ਮਾਨਸਾ ਵੱਲ ਮਾਨਸਾ ਵੱਲ ਵਿਆਹ ਕਿਹਦਾ ਸੀਗਾ ਜੀ ਉਹਨਾਂ ਦੀ ਕੋਈ ਰਿਸ਼ਤੇਦਾਰੀ ਚਾ ਦੱਸਿਆ ਗਿਆ ਸੀ ਸਾਨੂੰ ਜਿੱਥੋਂ ਲੈ ਕੇ ਗਏ ਆ ਕੌ ਕਿੰਨਾ ਨੇ ਬੁੱਕ ਕਰਿਆ ਸੀਗਾ ਵਿਆਹ ਮਾਨਸਾ ਕਰੋਕਰੀ ਜਿਹੜੀ ਫੋਟੋ ਵਾਇਰਸ ਉੱਥੇ ओके ਤੇ ਤੁਹਾਨੂੰ ਉਹ ਮਿਲੇ ਸੀਗੇ ਆਪਾ ਕੌਣ ਜੀ ਆਪਣੇ ਜਿਨ੍ਹਾਂ ਦਾ ਤੁਸੀਂ ਨਾਮ ਲਿਆ ਸੀ ਸਿੱਪੀ ਗੱਲ ਜਿਹੜੇ ਸਾਨੂੰ ਠੇਕੇਦਾਰ ਲੈ ਕੇ ਗਏ ਸੀ ਸਾਨੂੰ ਉਹ ਸਾਡੇ ਕੋਲ ਆ ਕੇ ਦੱਸ ਕੇ ਗਏ ਸੀ ਕੀ ਕਹਿੰਦੇ ਸੀ ਵੀ ਕਿੰਨਾ ਦਾ ਵਿਆਹ ਕਿੰਨਾ ਦਾ ਵਾ ਉਹਨਾਂ ਦੇ ਕੋਈ ਰਿਸ਼ਤੇਦਾਰੀ ਚ ਮੈਰਿਜ ਹੈਗਾ ਨੇ ਉਹਨਾਂ ਦਾ ਪ੍ਰੋਗਰਾਮ ਆ ਤਿੰਨ ਦਿਨਾਂ ਦਾ ਅੱਛਾ ਹਾਂਜੀ ਤੇ ਤੁਹਾਨੂੰ ਕਨਫਰਮ ਸੀਗੀ ਇਹ ਗੱਲ ਵੀ ਵਿਆਹ ਵੀ ਉਹਨਾਂ ਦੇ ਹੀ ਆ ਸਾਨੂੰ 3-4 ਦਿਨਾਂ ਤੋਂ ਇਹਦੇ ਬਾਰੇ ਦੱਸਿਆ ਜਾ ਰਿਹਾ ਸੀ। ਮਤਲਬ ਤੁਹਾਨੂੰ ਸੀਪੀ ਮਿਲੇ ਆ ਉੱਥੇ? ਰਾਸਤੇ 'ਚ ਹੀ ਹੋ ਗਿਆ ਮਿਲੂਗਾ ਕਿਥੋਂ? ਥੋੜੀ ਕਿਸੇ ਨਾਲ ਗੱਲ ਹੋਊਗੀ। ਓਕੇ ਥੋੜੀ ਥੋੜੀ ਕਿਸੇ ਨਾਲ ਗੱਲ ਹੋਈ ਹੋਵੇ ਉਸ ਮੁੱਦੇ ਤੋਂ ਬਾਅਦ 'ਚ ਵੀ ਸੀਪੀ ਨਾਲ ਗੱਲ ਹੋਈ। ਸੀਪੀ ਨਾਲ ਜਾਂ ਪੈਸਿਆਂ ਦੇ ਬਾਰੇ ਮਦਦ ਤੋਂ ਬਾਰੇ ਜਿਹੜੀ ਜਾਂ ਪੈਸਿਆਂ ਬਾਰੇ ਜਾਂ ਮਦਦ ਬਾਰੇ ਵੀਰੇ। ਮਤਲਬ ਜੋ ਵੀ ਗੱਲ ਆ ਵੀਰੇ ਖੁੱਲ ਕੇ ਦੱਸਿਓ ਨਾ ਆਪਾਂ ਉਹਨਾਂ ਤੱਕ ਪਹੁੰਚਾਵਾਂਗੇ ਗੱਲ ਤੁਹਾਡੀ ਇਹ। ਸਾਡੇ ਕੋਲ ਤਾਂ ਜਿਹੜਾ ਸੱਚ ਤੁਹਾਨੂੰ ਦੱਸਿਆ ਜਾਣਾ ਨਾ ਉਹ ਉਹ ਠੇਕੇਦਾਰ ਜਿਹੜਾ ਸਾਨੂੰ ਲੈ ਕੇ ਜਾ ਰਿਹਾ ਸੀ ਸਾਨੂੰ ਤਾਂ ਸਿਰਫ ਉਸੇ ਨੇ ਦੱਸਿਆ ਹੋਇਆ ਸੀ ਇਹ ਕੋਈ ਮੈਂ ਗੱਲਾਂ ਨਹੀਂ ਕੀਏਗਾ ਉੱਥੇ ਜੀ ਨੌ ਜਾਣੇ ਸੀਗੇ ਤੁਸੀਂ ਸਰਬਜੀਤ ਸਿੰਘ ਹੀ ਬੋਲਦੇ ਹੋ ਨਾ ਠੀਕ ਹੈ ਸਰਬਜੀਤ ਹਾਂਜੀ ਹਾਂਜੀ ਆਪਣਾ ਪਿੰਡ ਕਿਹੜਾ ਵਾ ਬਰਨਾਲਾ ਜੀ ਤਾਜੋਕੇ ਪਿੰਡ ਹੈ ਤਾਜੋਕੇ ਹਾਂਜੀ ਬਰਨਾਲੇ ਕੋਲੇ ਜਿਹਨੇ ਵਾਰੀ ਇਹਦੇ ਬਾਰੇ ਰਿਪੋਰਟ ਵੀ ਹੋਈ ਪਈ ਆ ਮੋੜ ਮੰਡੀ ਥਾਣੇ ਦੇ ਵਿੱਚ ਮੋੜ ਮੰਡੀ ਨੂੰ ਉੱਥੇ ਕੋਈ ਕੋਠ ਪੱਤਾ ਪਿੰਡ ਪੈਂਦਾ ਕੋਈ ਓਕੇ ਓਕੇ ਤੇ ਠੇਕੇਦਾਰ ਦਾ ਨਾਮ ਕੀ ਆ ਉਹਦਾ ਨਾਮ ਨਿੱਕਾ ਸੀ ਜੀ ਮੈਨੂੰ ਪੂਰਾ ਨਾਮ ਉਹਦਾ ਵੀ ਨਹੀਂ ਪਤਾ ਕਿਉਂਕਿ ਮੈਂ ਦੋ ਦਿਨ ਹੀ ਗਿਆ ਸੀ ਉੱਥੇ ਉਹ ਕਿਹੜੀ ਜਗ੍ਹਾ ਤੋਂ ਆ ਉੱਥੇ ਮਾਨਸਾ ਮਾਨਸਾ ਤੋਂ ਠੇਕੇਦਾਰ ਹਾਂ ਹਾਂ ਓਕੇ ਥੋੜੀ ਮੈਂ ਗੱਲ ਕਰਵਾਵਾਂ ਮਾੜੀ ਜੀ ਸਰ ਜੀ ਇੱਕ ਮਿੰਟ ਕਰਿਓ ਗੱਲ ਬ੍ਰਦਰ ਕਿਵੇਂ ਆ ਸਰਜੀ ਸਿੰਘ ਸਿੱਪੀ ਬੋਲਦਾ ਬ੍ਰਦਰ ਮੈਂ ਹਾਂ ਜੀ ਬਈ ਕੀ ਹਾਲ ਹੈ ਕੀ ਹਾਲ ਚਾਲ ਅੱਛਾ ਸਰਬੀਤ ਗੱਲ ਆਵਾ ਮੇਰੇ ਭਾਈ ਦੇਖ ਮੈਂ ਤਾਂ ਤੇਰੀ ਛੋਟੇ ਵੀਰੇ ਵੀਡੀਓ ਦੇਖੀ ਤੇ ਮੈਨੂੰ ਸੱਚੀ ਦੁੱਖ ਹੋਇਆ ਵੀ ਤੇਰੇ ਨੇ ਸੱਟ ਲੱਗੀ ਤੇਰੀ ਫੈਮਿਲੀ ਸਫਰ ਕਰ ਰਹੀ ਹੈ ਉਸ ਚੀਜ਼ ਤੋਂ ਹਾਂ ਜੀ ਤੇ ਮੇਰੇ ਲਈ ਤਾਂ ਮਤਲਬ ਕੋਈ ਮੈਂ ਤਾਂ ਅਰਦਾਸ ਕਰਦਾ ਵੀ ਇਹ ਕਿਸੇ ਦੇ ਇਦਾਂ ਦਾ ਦਿਨ ਨਾ ਹੋਵੇ ਹਨਾ ਵੀ ਜਿਹੜਾ ਤੁਹਾਡੇ ਨਾਲ ਜਿਵੇਂ ਹੋਇਆ ਹੈ ਹਨਾ ਹਾਂ ਜੀ ਪਰ ਛੋਟੇ ਭਾਈ ਮੇਰਾ ਤਾਂ ਜਿਹੜਾ ਪਿੰਡ ਆ ਨਾ ਉਹ ਮੋਗੇ ਦੇ ਨਾਲ ਆ ਰੋਲੀ ਤੇ ਮੈਂ ਤੁਹਾਨੂੰ ਦੱਸਦਾ ਇਸ ਮਿੰਟ ਦੇ ਇਹਨਾਂ ਸਨਰੀਜ਼ ਅੱਗੇ ਦਾ ਪਹਿਲਾਂ ਮੇਰੀ ਗੱਲ ਸੁਣ ਮੇਰਾ ਨਾ ਮੇਰੇ ਛੋਟੇ ਵੀਰ ਮੇਰਾ ਤਾਂ ਪਿੰਡ ਨਾ ਮੋਗੇ ਦੇ ਨਾਲ ਹੈ ਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਤੁਸੀਂ ਦੇਖੋ ਮੇਰੇ ਤਾਂ ਹੀ ਮਦਦ ਦੀ ਲੋੜ ਆ ਆਪਾਂ ਖੜੇ ਆ ਭਰਾਵਾਂ ਲਈ ਕਿਸੇ ਨੂੰ ਮੇਰੀ ਜਿੰਨੀ ਜੋਗਾ ਰੱਬ ਨੇ ਮੈਨੂੰ ਕੀਤਾ ਹੈ ਨਾ ਪਰ ਵੀਰ ਜੇ ਵੀ ਤੁਸੀਂ ਮੇਰਾ ਨਾਮ ਲੈਤਾ ਉਹ ਹੁਣ ਲੋਕ ਗਲਤ ਬੋਲ ਰਹੇ ਨੇ ਮੈਨੂੰ ਕੋਈ ਚਲੋ ਤੁਹਾਡੇ ਤੇ ਕੋਈ ਗੁੱਸਾ ਨਹੀਂ ਤੁਹਾਡੇ ਤੇ ਉੱਤੇ ਪਹਿਲਾਂ ਹੀ ਤੁਸੀਂ ਕਹਿੰਦੇ ਵੀ ਬਹੁਤ ਪਰ ਜਿਹੜਾ ਤੁਹਾਡਾ ਠੇਕੇਦਾਰ ਹੈ ਨਾ ਮੈਨੂੰ ਉਹਦਾ ਨੰਬਰ ਦਿਓ ਕਿਉਂਕਿ ਨਾ ਤਾਂ ਮੇਰੀ ਕੋਈ ਮਾਨਸੇ ਰਿਸ਼ਤੇਦਾਰੀ ਹੈ ਨਾ ਸਾਡੇ ਕੋਈ ਵਿਆਹ ਹੈ ਉਧਰ ਮਾਨਸੇ ਕੋਈ ਤੇ ਨਾ ਹੀ ਸਾਡਾ ਕੋਈ ਉਧਰ ਸੁਣੋ ਨਾ ਸੁਣੋ ਮੇਰੇ ਭਾਈ ਗੱਲ ਮੇਰੀ ਨਾ ਕੋਈ ਲੈਣਾ ਦੇਣਾ ਪਰ ਦੇਖੋ ਤੁਹਾਡੀ ਇਹ ਗੱਲ ਕਹਿਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਹਨਾ ਠੀਕ ਹੈ ਜੀ ਵੀ ਇਦਾਂ ਕਰਕੇ ਵੀ ਹਨਾ ਸਿੱਪੀ ਹੋਣਾ ਦਾ ਐਕਸੀਡੈਂਟ ਜਦੋਂ ਤੁਸੀਂ ਇੰਟਰਵਿਊ 'ਚ ਬੋਲਿਆ ਕਿ ਸਿੱਪੀ ਦੇ ਜਿਹੜਾ ਸੀਗਾ ਆਪਣਾ ਉਹ ਨਾਲ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਵਿਆਹ ਖਰਾਬ ਹੋ ਗਿਆ ਤੇ ਇਹ ਨਾ ਮੇਰਾ ਵੀਰ ਤੁਹਾਨੂੰ ਠੇਕੇਦਾਰ ਨਾਲ ਗੱਲ ਕਰਨੀ ਚਾਹੀਦੀ ਸੀ ਮੈਨੂੰ ਤੁਸੀਂ ਠੇਕੇਦਾਰ ਦਾ ਨੰਬਰ ਦਿਓ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ ਕਿਉਂਕਿ ਛੋਟੇ ਵੀਰ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਨਾਲ ਯਾਰ ਨਾ ਆਪਣੀ ਕੀ ਹੁੰਦਾ ਮੈਂ ਤੁਹਾਨੂੰ ਦੱਸਾਂ ਜੀ ਕੁਝ ਸੁਣੋ ਦੱਸੋ ਦੱਸੋ ਜੀ ਡੈਫੀਨੇਟਲੀ ਦੱਸੋ ਮੇਰਾ ਭਰਾ ਮਾਂਸਾ ਜਵਾਰ ਕੇ ਰੋਡ ਤੇ ਨਾ ਇੱਕ ਟਾਈਲਸ ਬਣੀ ਹੋਈ ਹੈ ਡੀਡੀ ਫੋਰ ਦਾ ਅੱਛਾ ਉੱਥੇ ਉਸ ਬੰਦੇ ਦਾ ਕਰੋਕਰੀ ਦਾ ਕੰਮ ਸੀ ਓਕੇ ਤੇ ਅਸੀਂ ਉਹਦੇ ਕੋਲੇ ਕੰਮ ਕਰਦੇ ਸੀਗੇ ਵੇਟਰ ਦਾ ਕੰਮ ਕਰਦਾ ਸੀ ਮੈਂ ਤੇ ਅਸੀਂ ਕਈ ਮੁੰਡੇ ਸੀਗੇ ਮਤਲਬ ਠੀਕ ਹੈ ਨਾਲ ਮੇਰੇ ਸਕੇ ਚਾਚੇ ਦਾ ਮੁੰਡਾ ਸੀ ਪਿੰਡ ਚੋਂ ਦੋ ਲੜਕੇ ਹੋਰ ਥੇ ਬਿਲਕੁਲ ਸਹੀ ਤੇ ਉੱਥੋਂ ਸਾਨੂੰ ਉਹ ਲੈ ਕੇ ਗਏ ਆ ਉਹਨਾਂ ਤਾਂ ਸੀ ਉਹਨਾਂ ਕੋਲੇ ਸਿੱਧਾ ਕੰਮ ਕਰਿਆ ਉਤੋਂ ਬਾਅਦ ਉਹਨਾਂ ਨੇ ਸਾਡੇ ਤੋਂ ਟਰੱਕ ਲੋਡ ਕਰਵਾਏ ਆ ਦੋ ਨਹੀਂ ਨਹੀਂ ਮੈਂ ਤੇਰੀ ਗੱਲ ਸਮਝ ਗਿਆ ਮੇਰੀ ਗੱਲ ਸੁਣੋ ਦੇਖੋ ਮੇਰੀ ਮੇਰੀ ਗੱਲ ਸੁਣੋ ਤੁਹਾਡਾ ਐਕਸੀਡੈਂਟ ਹੋਇਆ ਤੁਹਾਡਾ ਨੁਕਸਾਨ ਹੋਇਆ ਇਹ ਬਹੁਤ ਮਾੜੀ ਮਾੜੀ ਗੱਲ ਹੋਈ ਮੈਂ ਕਹਿੰਨਾ ਪਰ ਮੇਰੇ ਵੀਰ ਛੋਟੀ ਜੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੀ ਕਦੇ ਫੋਨ ਤੇ ਨਹੀਂ ਗੱਲ ਹੋਈ ਹਨਾ ਅੱਜ ਤੱਕ ਮੈਂ ਤੁਹਾਨੂੰ ਉਹੀ ਦੱਸਦਾ ਜੀ ਪੂਰੀ ਗੱਲ ਨਹੀਂ ਮੇਰੀ ਗੱਲ ਤਾਂ ਸੁਣੋ ਨਾ ਪਹਿਲਾਂ ਮੈਂ ਤੁਹਾਡੀ ਫਸਾਰੀ ਸੁਣੂੰਗਾ ਮੇਰਾ ਪਰਾ ਗੱਲ ਸੁਣੋ ਹਾਂਜੀ ਹਾਂਜੀ ਆਪਣੀ ਕਦੇ ਫੋਨ ਤੇ ਗੱਲ ਹੋਈ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਸੌਣ ਤਾ ਪਹਿਲਾਂ ਮੇਰੀ ਤਾਂ ਸੁਣ ਲੈ ਯਾਰ ਪਹਿਲਾਂ ਮੈਨੂੰ ਇਹ ਦੱਸ ਵੀ ਆਪਣੀ ਗੱਲ ਹੋਈ ਕਦੇ ਹਾਂ ਨਾ ਦੱਸ ਨਹੀਂ ਜੀ ਨਹੀਂ ਹੋਈ ਨਾ ਮੇਰਾ ਭਾਈ ਹੁਣ ਤੁਸੀਂ ਇੰਟਰਵਿਊ 'ਚ ਮੇਰਾ ਵੀਰ ਤੁਸੀਂ ਕਹਤਾ ਕਿ ਇਦਾਂ ਕਰਕੇ ਸਾਡੀ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਤੁਹਾਡੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੇਰੀ ਤਾਂ ਯਾਰ ਮਾਲਫੇ ਦੇ ਵਿੱਚ ਤਾਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਚਲ ਸੁਣ ਲੈ ਮੈਂ ਤੇਰੀ ਸਾਰੀ ਸੁਣੂੰਗਾ ਮੇਰੀ ਮਾਨਸੇ ਦੇ ਵਿੱਚ ਜਾਂ ਉਧਰਲੇ ਏਰੀਆ 'ਚ ਸਾਡੀ ਤਾਂ ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ ਹੈ ਨਹੀਂ ਔਰ ਮੇਰੀ ਸਿਸਟਰ ਦਾ ਵਿਆਹ ਜਿਹੜਾ ਉਹ 2002 ਚ ਹੋ ਗਿਆ ਮੇਰੇ ਨਾਲੋਂ ਵੱਡੀ ਭੈਣ ਦਾ ਹਨਾ ਅਸੀਂ ਮੋਗੇ ਤੋਂ ਬਿਲੋਂਗ ਕਰਦੇ ਆ ਮੇਰਾ ਭਾਈ ਹੁਣ ਤੁਹਾਡੇ ਨਾਲ ਦੇਖੋ ਤੁਸੀਂ ਕਿਸੇ ਦੇ ਕਹਿਣ ਤੇ ਤੁਹਾਨੂੰ ਠੇਕੇਦਾਰ ਨੇ ਕਹਿਤਾ ਮੇਰੇ ਨਾਲ ਐ ਤਾਂ ਠੇਕੇਦਾਰ ਨਾਲ ਵੀ ਮੈਂ ਗੱਲ ਕਰਨੀ ਚਾਹੂੰਗਾ ਕੋਈ ਗੁੱਸਾ ਨਹੀਂ ਮੈਨੂੰ ਬਿਲਕੁਲ ਕਰੋ ਨਹੀਂ ਨਹੀਂ ਬਿਲਕੁਲ ਕਰੋ ਮੈਨੂੰ ਕੋਈ ਨਾ ਗੁੱਸਾ ਨਹੀਂ ਮੇਰੇ ਭਾਈ ਤੁਹਾਡਾ ਨੁਕਸਾਨ ਹੋਇਆ ਮੈਂ ਤਾਂ ਫੇਰ ਵੀ ਉਸ ਚੀਜ਼ ਦਾ ਦੁੱਖ ਪ੍ਰਗਟ ਕਰਦਾ ਮੇਰਾ ਵੀ ਹਨਾ ਤੇ ਤੁਸੀਂ ਹੁਣ ਤੁਸੀਂ ਦੱਸੋ ਕੀ ਦੱਸਣਾ ਸੀ ਦੱਸੋ ਜਿਹੜਾ ਸਾਡਾ ਠੇਕੇਦਾਰ ਸੀ ਨਾ ਹਾਂਜੀ ਤੇ ਅਸੀਂ ਤਾਂ ਉਹਨਾਂ ਨੂੰ ਕਹੇ ਸੀ ਵੀ ਸਾਡਾ ਵੀ ਐਕਸੀਡੈਂਟ ਹੋਇਆ ਵੀ ਭਾਈ ਅਸੀਂ ਤਾਂ ਪਹਿਲੇ ਗਰੀਬ ਕਰੂਣਾ ਹਨਾ ਸਾਡੇ ਕੋਲ ਕੋਈ ਹੈ ਨਹੀਂ ਤਾਂ ਇਹਦੀ ਕਿੱਥੋਂ ਇਲਾਜ ਕਰਵਾਵਾਂਗੇ ਤੇ ਉਹਨੂੰ ਆਖਿਆ ਵੀ ਸਾਨੂੰ ਕੋਈ ਸਾਨੂੰ ਹੁਣ ਤੁਸੀਂ ਸਹਾਰਾ ਦਿਓ ਭਾਈ ਸਾਡਾ ਇਲਾਜ ਕਰਵਾ ਦਿਓ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਪੈਸਿਆਂ ਤੱਕ ਦਾ ਸਾਨੂੰ ਕੋਈ ਮਤਲਬ ਹੀ ਨਹੀਂ ਬਿਲਕੁਲ ਤੇ ਉਹਨੇ ਸਾਨੂੰ ਕੀ ਕਰਾਉਣਾ ਉਹਦਾ ਕਰਾਉਣਾ ਬਣਦਾ ਨਾ ਜਿਹਦੇ ਨਾਲ ਤੁਸੀਂ ਕੰਮਤੇ ਗਏ ਉਹਦਾ ਕਰਾਉਣਾ ਬਣਦਾ ਬਿਲਕੁਲ ਸਹੀ ਕਹਿ ਰਹੇ ਤੁਸੀਂ ਤੇ ਉੱਥੇ ਸਾਡੇ ਪਿੰਡ ਦੀ ਪੰਚਾਇਤ ਵੀ ਗਈ ਸੀ ਠੀਕ ਹੈ ਉਹਨਾਂ ਨੇ ਠੀਕ ਹੈ ਹੈਲਥ ਦੇ ਵਿੱਚ ਠੀਕ ਹੈ ਤੇ ਉਹਨਾਂ ਨੇ ਅੱਗੋਂ ਸਾਨੂੰ ਕੀ ਜਵਾਬ ਦਿੱਤਾ ਕਹਿੰਦੇ ਅਸੀਂ ਤੁਹਾਡੇ ਕੋਲ ਆਵਾਂਗੇ ਘਰੇ ਠੀਕ ਹੈ ਮਤਲਬ ਉਹਨਾਂ ਨੇ ਸਾਨੂੰ ਉਸ ਨੇ ਉਸ ਟਾਈਮ ਸੰਡੇ ਦਾ ਦਿਨ ਦਿੱਤਾ ਸੀ ਸੰਡੇ ਵੀ ਆਏ ਸੰਡੇ ਨੂੰ ਉਹ ਨਹੀਂ ਹੈ ਦੁਬਾਰੀ ਉਹਨਾਂ ਕੋਲ ਉਹ ਜਿਹੜੇ ਮੁੰਡਿਆਂ ਨਾਲ ਕੰਮ ਕਰਦੇ ਸੀ ਅਸੀਂ ਤੇ ਉਹ ਠੇਕੇਦਾਰ ਸਾਡੇ ਕੋਲੇ ਆਏ ਸਾਡੇ ਪਿੰਡ ਬਿਲਕੁਲ ਧਰ ਮਸਾਲਾ ਦੇ ਵਿੱਚ ओके ਤੇ ਉੱਥੇ ਆ ਕੇ ਉਹਨਾਂ ਨੇ ਸਾਨੂੰ ਕੀ ਦੱਸਿਆ ਕਹਿੰਦੇ ਆ ਕਿ ਵੀ ਭਾਈ ਸਾਡੀ ਉਹਨਾਂ ਨੇ ਦੇਖੋ ਥੋੜਾ ਨਾ ਉਹਨਾਂ ਨੇ ਸਿੱਧਾ ਲਿਆ ਸਾਡੇ ਕੋਲੇ ਹੂੰ ਮੈਂ ਤੁਹਾਨੂੰ ਉਹ ਵੀ ਮੈਂ ਤਾਂ ਵੀਡੀਓ 'ਚ ਜੇ ਮੈਨੂੰ ਜਿਹੜੀ ਗੱਲ ਜਿੱਦਾਂ ਕਹੀ ਗਈ ਮੈਂ ਤਾਂ ਉਦਾਂ ਹੀ ਬੋਲੀ ਆ ਮੈਂ ਨਹੀਂ ਮੈਨੂੰ ਮੈਂ ਮੈਂ ਛੋਟੇ ਭਾਈ ਕੋਈ ਕੋਈ ਛੋਟੇ ਭਾਈ ਕੋਈ ਗੁੱਸਾ ਨਹੀਂ ਮੈਨੂੰ ਤੇਰੇ ਨਾਲ ਦੇਖ ਮੈਂ ਤਾਂ ਕਹਿੰਦਾ ਤੇਰਾ ਨੁਕਸਾਨ ਹੋਇਆ ਰੱਬ ਤੈਨੂੰ ਤੰਦਰੁਸਤੀ ਬਖਸ਼ੇ ਪਰ ਮੈਂ ਪਤਾ ਕੀ ਕਹਿਣਾ ਚਾਹੁੰਦਾ ਮੇਰੇ ਵੀਰ ਜਿਹੜਾ ਠੇਕੇਦਾਰ ਦਾ ਸਾਨੂੰ ਨੰਬਰ ਦਿਓ ਅਸੀਂ ਉਹਦੇ ਨਾਲ ਗੱਲ ਤਾਂ ਕਰ ਗਏ ਉਸ ਬੰਦੇ ਨਾਲ ਵੀਤੋ ਭਾਈ ਮੇਰਾ ਨਾਂ ਕਿਉਂ ਲੈ ਰਿਆ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ ਨਾ ਕਾਰਨ ਕੀ ਆ ਦੇਖੋ ਥੋਡੇ ਹੁਣ ਤੁਸੀਂ ਦੇਖੋ ਥੋਡੂ ਨੇ ਆ ਜਦੋਂ ਆ ਗੱਲ ਕਹਤੀ ਤੁਹਾਡੇ ਪੇਰੈਂਟਸ ਨੂੰ ਤੇਰੀ ਫੈਮਿਲੀ ਚ ਤੈਨੂੰ ਕਿੰਨਾ ਦੁੱਖ ਹੋਇਆ ਹੋਊਗਾ ਮੇਰੇ ਮੇਰੇ ਬਾਰੇ ਸੋਚ ਕੇ ਯਾਰ ਵੀ ਮੈਨੂੰ ਵੀ ਪਤਾ ਕੀ ਆ ਸਾਡੇ ਤਾਂ ਪਿਛਲੇ ਸਾਲ ਮੇਰੇ ਡੈਡੀ ਦੀ ਵੀ ਡੈਥ ਹੋ ਗਈ ਪਰ ਮੇਰਾ ਗਿਰ ਗਿਆ ਸੀ ਹੁਣ ਮਾਂ ਕੀ ਮੇਰੀ ਮੈਨੂੰ ਸਾਂਭਦੀ ਏ ਸਾਡੇ ਤਾਂ ਕੋਈ ਹੈ ਹੀ ਨਹੀਂ ਕਮਾਉਣ ਵਾਲਾ ਮੈਂ ਤੈਨੂੰ ਉਹੀ ਤਾਂ ਤੈਨੂੰ ਕਹਿ ਰਿਹਾ ਨਾ ਮੇਰੀ ਗੱਲ ਸੁਣ ਨਾ ਮੈਨੂੰ ਮੇਰੇ ਲਈ ਤਾਂ ਦੁੱਖ ਦੀ ਗੱਲ ਆ ਮੇਰਾ ਭਾਈ ਮੈਂ ਤਾਂ ਤੇਰੇ ਲਈ ਸੈਡ ਫੀਲ ਕਰਦਾ ਕਿ ਤੇਰੇ ਤੇ ਜਿਹੜਾ ਜਿਹੜਾ ਆ ਦੁੱਖਾਂ ਦਾ ਵੀਰੇ ਏਡਾ ਵੱਡਾ ਸਿਸਟਮ ਡਿੱਗ ਪਿਆ ਪਰ ਤੂੰ ਹੁਣ ਜਦੋਂ ਮੇਰੇ ਬਾਰੇ ਸੋਚ ਕੇ ਦੇਖੇ ਦੇਖੋ ਨਾ ਆਪਣਾ ਤਾਂ ਕੋਈ ਰੌਲਾ ਨਹੀਂ ਆਪਸ ਵਿੱਚ ਕੋਈ ਵੀ ਉਹ ਬੰਦੇ ਨੇ ਮੇਰਾ ਨਾਮ ਲੈਤਾ ਹਨਾ ਜਦੋਂ ਮੈਂ ਹੁਣ ਰਾਤ ਨੂੰ ਨਿਊਜ਼ ਦੇਖੀ ਆ ਲੋਕ ਥੱਲੇ ਗਲਤ ਬੋਲਦੇ ਆ ਤੇ ਮੇਰਾ ਵੈਸੇ ਅਸੀਂ ਹੁਣ ਸ਼ੂਟ ਤੇ ਸੀ ਮੈਂ ਕਹਿਰ ਵੀ ਆਪਾਂ ਪੁੱਛ ਗਏ ਤਾਂ ਸਹੀ ਭਰਾ ਨੂੰ ਵੀਰ ਵੀ ਮੈਨੂੰ ਹਰਾਨੀ ਹੁੰਦੀ ਵੀ ਮੈਂ ਆਪ ਪੁੱਛੀ ਜਾਂਦਾ ਮੇਰੇ ਘਰ ਦੇ ਮੈਨੂੰ ਕਹਿ ਰਹੇ ਨੇ ਕਿ ਵੀਰ ਵੀ ਆਪਣਾ ਤਾਂ ਵੀ ਕੀ ਚੱਕਰ ਨਹੀਂ ਹੈਗਾ ਵੀ ਇਹ ਕੀ ਰੌਲਾ ਹੈਗਾ ਤੇ ਮੈਂ ਤਾਂ ਤੈਨੂੰ ਹੁਣ ਦੇਖ ਤੈਨੂੰ ਤੈਨੂੰ ਠੇਕੇਦਾਰ ਨੇ ਕਹਿਤਾ ਹਨਾ ਇਦਾਂ ਕਰਕੇ ਤੇਰਾ ਵੀ ਕਸੂਰ ਨਹੀਂ ਪਰ ਤੁਹਾਡੇ ਦਿਮਾਗ ਦੇ ਵਿੱਚ ਮੇਰੇ ਲਈ ਕਿੰਨਾ ਗਲਤ ਗਿਆ ਹੋਊਗਾ ਵੀ ਯਾਰ ਵੀ ਕਿੰਨਾ ਮਾੜਾ ਬੰਦਾ ਐ ਸੀਪੀ ਗਿਆ ਹੀ ਹੋਊ ਨਾ ਮੇਰਾ ਭਾਈ ਕਿਉਂਕਿ ਤੁਹਾਡਾ ਇਹ ਬਈ ਜੇਤਨਾ ਸੀ ਉੱਥੇ ਜਾ ਕੇ ਸਾਨੂੰ ਉੱਥੇ ਕਿਆ ਹੁੰਦਾ ਫਿਰ ਵੀ ਬੰਦਾ ਆ ਪਾ ਕੇ ਘਰੇ ਜੇਦੋਂ ਸਾਡੇ ਕੋਲ ਘਰੇ ਵੀ ਚਲੋ ਸਾਡਾ ਘਰ ਤਾਂ ਹੈ ਹੀ ਨਹੀਂ ਸਾਡੇ ਕੋਲੇ ਧਰਮਸਾਲਾ ਚਾਏ ਆ ਮੇਰਾ ਭਾਈ ਮੈਂ ਤਾਂ ਰੱਬ ਨੂੰ ਅਰਦਾਸ ਕਰਦਾ ਤੇ ਕੋਈ ਚੱਕਰ ਨਹੀਂ ਮੈਂ ਨੰਗਦਾ ਕਰਦਾ ਤੁਹਾਡੇ ਕੋਲੇ ਹੋ ਕੇ ਵੀ ਜਾਊਗਾ ਪਰ ਮੇਰੇ ਵੀਰ ਅਸਲ ਦੇ ਵਿੱਚ ਪਤਾ ਗੱਲ ਕੀ ਤੂੰ ਮੈਨੂੰ ਠੇਕੇਦਾਰ ਦਾ ਨੰਬਰ ਜ਼ਰੂਰ ਪਤਾ ਕਰਕੇ ਦੱਸ ਤਾਂ ਕਿ ਉਸ ਬੰਦੇ ਨਾਲ ਸੀ ਗੱਲ ਕਰੀਏ ਕਿ ਭਰਾ ਸਾਡਾ ਕੀ ਲੈਣਾ ਦੇਣਾ ਜਿਹਦੇ ਵਿੱਚ ਤੂੰ ਕਿਉਂਕਿ ਕਾਰਨ ਕੀ ਆ ਆਰਟਿਸਟ ਸਾਰੀ ਉਮਰ ਮਿਹਨਤ ਕਰਕੇ ਆਪਦੀ ਇੱਕ ਇਮੇਜ ਬਣਾਉਂਦਾ ਸਾਮਦੇ ਨਾ ਬਿਲਕੁਲ ਜੀ ਬਿਲਕੁਲ ਦੇਖ ਮੇਰੀ ਵੀ ਇਹ ਜ਼ਿੰਦਗੀ ਦੀ ਕਮਾਈ ਹੈ ਹੁਣ ਉਹਦੇ ਵਿੱਚ ਤੁਸੀਂ ਕਹਤਾ ਦੇਖੋ ਤੁਹਾਡਾ ਨੁਕਸਾਨ ਏਡਾ ਵੱਡਾ ਹੋਇਆ ਵਾ ਵੀ ਮੈਂ ਉਹਦੇ ਲਈ ਰੱਬ ਤੋਂ ਵੀ ਮਾਫੀ ਮੰਗਦਾ ਵੀ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ ਪਰ ਉਹ ਤੁਹਾਡੇ ਇਹ ਕਹਿਣ ਕਰਕੇ ਲੋਕਾਂ ਚ ਸਾਡੇ ਲਈ ਕਿੰਦੀ ਗਲਤ ਜਾਂਦੀ ਹੈ ਯਾਰ ਸਿੱਪੀ ਹੁਣੀ ਏਡੇ ਮਾੜੇ ਬੰਦੇ ਆ ਵੀ ਜਿਹੜੇ ਆਹ ਗੱਲ ਕਹਿੰਦੇ ਵੀ ਤੁਹਾਡੇ ਕਰਕੇ ਵੀ ਜਵੇਂ ਉਹ ਚ ਕਹਤਾ ਕਿ ਹਾਂ ਯਾਰ ਵੀ ਤੇਰੇ ਕਰਕੇ ਸਾਡਾ ਵਿਆਹ ਖਰਾਬ ਹੋ ਗਿਆ ਮੈਨੂੰ ਤਾਂ ਪਤਾ ਹੀ ਹੁਣ ਲੱਗਾ ਇਸ ਗੱਲ ਦਾ ਕਿਉਂਕਿ ਮੇਰੇ ਤਾਂ ਨੌਲੇਜ ਹੀ ਨਹੀਂ ਸੀਗੇ ਮੈਂ ਤਾਂ ਮੈਨੂੰ ਕਿਸੇ ਨੇ ਰਾਤ ਨਾ ਕਲਿੱਪ ਭੇਜੀ ਯੋਦਮੈ ਦੇਖੀ ਆ ਤੇਰੇ ਵਾਲੀ ਕਲਿੱਪ ਤੇ ਮੇਰਾ ਵੀਰ ਆਪਣਾ ਨਾ ਮੇਰਾ ਕੋਈ ਉਧਰ ਹੈ ਨਹੀਂ ਰਿਸ਼ਤੇਦਾਰੀ ਤੇ ਜਿਹੜਾ ਤੁਹਾਡਾ ਠੇਕੇਦਾਰ ਆ ਜਿਹੜਾ ਵੀ ਆ ਤੂੰ ਮੈਨੂੰ ਉਹਦਾ ਨੰਬਰ ਦੇ ਅਸੀਂ ਉਹਦੇ ਦਾਲੇ ਹੁੰਨੇ ਆ ਵੀ ਭਾਈ ਤੂੰ ਮੁੰਡੇ ਦੀ ਹੈਲਪ ਕਿਉਂ ਨਹੀਂ ਕਰਦਾ ਅਸੀਂ ਉਹਦੀ ਰੇਲ ਅਸੀਂ ਉਹਦੀ ਬੰਨ ਦੇ ਨਾਲ ਅਸੀਂ ਜਿੰਨੀ ਜੋਗੀ ਹੋਏ ਅਸੀਂ ਵੀ ਗੇੜਾ ਮਾਰ ਕੇ ਜਾਵਾਂਗੇ ਜਰੂਰ ਜੀ ਜਰੂਰ ਸਮਝ ਗਿਆ ਨਾ ਮੇਰਾ ਭਾਈ ਹਾਂਜੀ ਹਾਂ ਹਾਂ ਤੇ ਤੂੰ ਆ ਨੰਬਰ ਕੋਈ ਨਹੀਂ ਸੇਵ ਕਰ ਲਈ ਤੇ ਮੈਨੂੰ ਠੇਕੇਦਾਰ ਦਾ ਨੰਬਰ ਜਰੂਰ ਪਤਾ ਕਰਕੇ ਦੇ ਮੇਰਾ ਭਾਈ ਮਿਲ ਜੀ ਉਹਦਾ ਨੰਬਰ ਕੀ ਨਾਮ ਸੀ ਉਹਦਾ ਠੇਕੇਦਾਰ ਦਾ ਉਦੋਂ ਨਿੱਕਾ ਹੈ ਜੀ ਨਿੱਕਾ ਕਿੱਥੋਂ ਦਾ ਰਹਿਣ ਵਾਲਾ ਸੀ ਮੇਰਾ ਵੀਰ ਉਹ ਉਹ ਮਾਨਸਾ ਦਾ ਹੀ ਹੈ ਬਈ ਉੱਥੋਂ ਦਾ ਹੀ ਨਿੱਕਾ ਮਾਨਸਾ ਠੀਕ ਹੈ ਹੂੰ ਤੁਸੀਂ ਦਿਓ ਨੰਬਰ ਮੇਰਾ ਵੀਰ ਇੱਕ ਵਾਰੀ ਉਹਦਾ ਮਾੜਾ ਪਤਾ ਕਰ ਕੋਈ ਗੱਲ ਨਹੀਂ ਮੈਂ ਤੁਹਾਨੂੰ ਪਤਾ ਕਰਕੇ ਦਿਨਾ ਹੁਣ ਐਸ ਵਕਤ ਮੈਂ ਹਸਪੀਟਲ 'ਚ ਮੇਰੀ ਸਰਜਰੀ ਹੋਣੀ ਹੈ ਤੋ ਕੋਈ ਨਹੀਂ ਮਾਲਕ ਮੇਰ ਕਰੇ ਅਰਦਾਸ ਕਰਦੇ ਪ੍ਰਮਾਤਮਾ ਤਨ ਤ੍ਰਸਤੀ ਬਖਸ਼ੇ ਤੇ ਕੋਈ ਨਹੀਂ ਤੂੰ ਮੈਨੂੰ ਨੰਬਰ ਜਰੂਰ ਪਤਾ ਕਰਕੇ ਦੀ ਜਦੋਂ ਵੀ ਤੇਰਾ ਠੀਕ ਲੱਗਾ ਤਾਂ ਨੰਬਰ ਤੈਨੂੰ ਪਤਾ ਕਰਕੇ ਚੰਗਾ ਹਾਂ ਇਹ ਤੁਹਾਡਾ ਆਪਦਾ ਨੰਬਰ ਹੈ ਜੀ ਮੈਂ ਇਹ ਇਹ ਮੇਰੇ ਭਰਾ ਦਾ ਹੀ ਨੰਬਰ ਆ ਅਸੀਂ ਇਕੱਠੇ ਹੀ ਹੁੰਨੇ ਆ ਜਿੱਥੇ ਆਸਤੇ ਪਾਸੇ ਵੀ ਮੈਨੂੰ ਸੁਨੇਹਾ ਮਿਲ ਜੂਗਾ ਨਾ ਕੋਈ ਚੱਕਰ ਵਾਲੀ ਗੱਲ ਨਹੀਂ ਕੋਈ ਗੱਲ ਨਹੀਂ ਓਕੇ ਮੇਰਾ ਭਾਈ ਟੇਕ ਕੇਅਰ ਓਕੇ ਚੰਗਾ ਜੀ